ਹਾਂਜੀ, ਗੱਲ ਕਰਦੇ ਹਾਂ ਅੱਜ ਦੇ ਕਬੱਡੀ ਕੱਪਾਂ ਦੇ Result ਦੀ। ਅੱਜ ਕਿਹੜੀ ਟੀਮ ਨੇ ਕਿਹੜਾ ਕਿਹੜਾ ਕੱਪ ਵਿਨ ਕੀਤਾ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਕਬੂਲਪੁਰ, ਜ਼ਿਲ੍ਹਾ ਜਲੰਧਰ ਦੇ ਕਬੱਡੀ ਕੱਪ ਦੀ, ਜਿੱਥੇ ਕਿ ਨਾਰਥ ਇੰਡੀਆ ਫੈਡਰੇਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਰਾਇਲ ਕਿੰਗਸ ਯੂ ਐਸ ਏ the team ਨੇ ਪਹਿਲਾ ਅਤੇ ਸ਼ਾਹਕੋਟ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਦੋ ਲੱਖ, ਦੂਜਾ ਇਨਾਮ ਡੇਢ ਲੱਖ ਸੀ। ਬੈਸਟ ਹੋਣ ਵਾਲੇ ਖਿਡਾਰੀ ਨੂੰ ਬੁਲਟ ਮੋਟਰਸਾਈਕਲ ਸੀ। Best raider Gaggi Khirawal, best stopper Malook Ali ਵਾਲਾ ਬਣੇ। ਮਲੂਕ ਅਲੀ ਨੇ ਸੁਲਤਾਨ ਸ਼ਮਸ਼ਪੁਰ ਨੂੰ ਇੱਕੀ ਹਜ਼ਾਰ ਦਾ ਇੱਕ ਜੱਫਾ ਲਾਇਆ। ਜੇਕਰ ਖਿਡਾਰੀਆਂ ਦੀ ਗੱਲ ਕਰੀਏ ਤਾਂ ਸ਼ਾਹਕੋਟ ਵਿੱਚ ਸੰਦੀਪ ਲੁੱਦਰ, ਸੰਦੀਪ ਨੰਗਲ ਅੰਬੀਆਂ, ਸ਼ਰਨਾ ਡੱਗੋ ਰਮਾਣਾ, ਗੱਗੂ ਬੜਾ ਪਿੰਡ, ਦੀਸ਼ਾ ਆਲੋਵਾਲ, ਦਲਵੀਰ ਮਨਾਣਾ, ਸਲਾਮੂ ਸ਼ਾਮ ਚੁਰਾਸੀ, ਜੱਗਾ ਘਣੀਵਾਲ, ਚਿੱਤਪਾਲ ਚਿੱਟੀ, ਸੁਲਤਾਨ ਸ਼ਮਸ਼ਪੁਰ ਖੇਡ ਰਹੇ ਸੀ ਅਤੇ ਰਾਇਲ ਕਿੰਗਸ ਯੂ ਐਸ ਏ ਵਿੱਚ ਗੱਗੀ ਖੀਰਾਂ ਵਾਲੀ, ਜੱਗਾ ਮੂਲੇਵਾਲ ਖਹਿਰਾ, ਫਰਿਆਦ ਅਲੀ, ਮਣੀ ਸੰਧੂ ਚੱਠਾ ਨਾਟ ਝੋਟ, ਸ਼ਨੀ ਆਦਮਵਾਲ, ਵਿੱਕੀ ਸ਼ੇਖ ਦੌਲਤ, ਜੱਗੂ ਸੈਦੋਵਾਲ, ਮਲੂਕ ਅਲੀ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਘਰਿਆਲਾ ਤਰਨਤਾਰਨ ਦੇ ਕਬੱਡੀ ਕੱਪ ਦੀ, ਜਿੱਥੇ ਕਿ ਪੰਜਾਬ ਕਬੱਡੀ ਐਸੋਸੀਏਸ਼ਨ ਦੀਆਂ ਅੱਠ ਅਕੈਡਮੀਆਂ ਦੇ ਮੈਚ ਕਰਵਾਏ ਗਏ, ਜਿਸ ਵਿੱਚ ਭਗਵਾਨਪੁਰਾ ਦੀ ਟੀਮ ਨੇ ਪਹਿਲਾ ਅਤੇ ਫਗਵਾੜਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਡੇਢ ਲੱਖ, ਦੂਜਾ ਇਨਾਮ ਇੱਕ ਲੱਖ ਰੁਪਇਆ ਸੀ। ਬੈਸਟ ਰੇਡਰ ਰੇਸ਼ਮ ਜਾਮਾ ਰਹੇ, ਬੈਸਟ ਜਾਫੀ ਕੁਲਦੀਪ ਸ਼ਿਕਾਰ ਮਾਛੀਆਂ ਵਾਲਾ ਬਣੇ। ਬੈਸਟ ਹੋਣ ਵਾਲੇ ਖਿਡਾਰੀਆਂ ਨੂੰ ਮੋਟਰਸਾਈਕਲ ਸੀ। ਜੇਕਰ ਦੋਨੋਂ ਟੀਮਾਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਫਗਵਾੜਾ ਵਿੱਚ ਸੁੱਖਾ ਭੰਡਾਲ, ਗੋਪੀ ਫਰੰਦੀਪੁਰੀਆ, ਕਾਕਾ ਅੰਮੀ ਸ਼ਾਹ, ਰਾਜਾ ਭੰਡਾਲ, ਜੱਗਾ ਨੈਲਾ ਜੋਗੇਵਾਲ, ਅਲੀ ਅਬਾਨ, ਬਾਨਾ ਧਾਲੀਵਾਲ, ਗੋਗੋ ਰੁੜਕੀ, ਜੱਟ ਲਾਟੋ, ਮੰਨਾ ਲਾਲਪੁਰ ਖੇਡ ਰਹੇ ਸੀ ਅਤੇ ਭਗਵਾਨਪੁਰ ਦੀ ਟੀਮ ਵਿੱਚ ਗੁਰਲਾਲ ਸੋਹਲ, ਅਰਸ ਚੋਲਾ ਸਾਹਿਬ, ਲੱਖਾ ਚੀਮਾ, ਖੁਸ਼ ਅਟਵਾਲ, ਗੋਪੀ ਕੈਰੋਂ, ਨਿਰਮਲ ਲੋਪੋਕੇ, ਅੰਮ੍ਰਿਤ ਔਲਖ, ਕੁਲਦੀਪ ਸ਼ਿਕਾਰ ਮਾਛੀਆਂ, ਗੱਜਣ ਡੇਰਾ ਬਾਬਾ ਨਾਨਕ, ਸੁੱਖਾ ਜੌੜਾ ਸੰਘਾ, ਰੇਸ਼ਮ ਜਾਮਾ ਰਾਏ, ਦੀਪ ਸ਼ਿਕਾਰ, ਜੱਸਾ ਆਦਿ ਪਲੇਅਰ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਲੱਲੀਆਂ ਕਲਾਂ, ਜ਼ਿਲ੍ਹਾ ਜਲੰਧਰ ਦੇ ਕਬੱਡੀ ਕੱਪ ਦੀ, ਜਿੱਥੇ ਕਿ ਲੱਲੀਆਂ ਕਲਾਂ ਦੀ ਟੀਮ ਨੇ ਪਹਿਲਾ ਅਤੇ ਕਾਲਾ ਸੰਘਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਵੰਜਾ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਏ ਸੀ। ਬੈਸਟ ਹੋਣ ਵਾਲੇ ਖਿਡਾਰੀ ਨੂੰ ਇੱਕੀ ਇੱਕੀ ਹਜ਼ਾਰ ਰੁਪਏ ਨਗਦ ਰਾਸ਼ੀ ਦਿੱਤੀ ਗਈ। ਬੈਸਟ ਰੇਡਰ ਸੁੱਖਾ ਮਾਹਲਾ, ਬੈਸਟ ਸਟਾਪਰ ਬਿੱਲੀ ਲੱਲੀਆਂ ਵਾਲਾ ਬਣੇ। ਲੱਲੀਆਂ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਲੱਲੀਆਂ ਵਿੱਚ ਜੱਗਾ ਚਿੱਟੀ ਅਤੇ ਸੁੱਖਾ ਮਾਲਾ ਮਾਹਲਾ ਬਾਹਰੋਂ ਖੇਡ ਰਹੇ ਸੀ ਅਤੇ ਕਾਲਾ ਸੰਘਿਆਂ ਵਿੱਚ ਮਣੀ ਮੱਲੀਆਂ, ਅਮਨ ਲੰਬੜ, ਸੰਧੂ ਚੱਠਾ ਵਾਲਾ ਬਾਹਰੋਂ ਖੇਡ ਰਹੇ ਸੀ।
ਅੱਗੇ ਗੱਲ ਕਰਦਾ ਠੂਠੀਆਂਵਾਲ, ਜ਼ਿਲ੍ਹਾ ਮਾਨਸਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਝਨੀਰ ਦੀ ਟੀਮ ਨੇ ਪਹਿਲਾ ਅਤੇ ਭੈਣੀ ਬਾਗਾ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕੱਤੀ ਹਜ਼ਾਰ, ਦੂਜਾ ਇਨਾਮ ਇੱਕੀ ਹਜ਼ਾਰ ਰੁਪਏ ਸੀ। ਬੈਸਟ ਰੇਡਰ ਗੇਜਾ ਦੇਸ਼ੂ ਜੋਧਾ, ਗੁਰਵਿੰਦਰ ਖੁਨਾਨ, ਬੂਟਾ ਭੈਣੀ ਬਾਗਾ ਜੁਆਇੰਟ। ਬੈਸਟ ਸਟਾਪਰ ਕੁਲਵੀਰ ਜਟਾਣਾ, ਅੱਠ ਟੱਚ ਤਿੰਨ ਜੱਫੇ। ਬੈਸਟ ਹੋਣ ਵਾਲੇ ਖਿਡਾਰੀ ਨੂੰ ਗਿਆਰਾਂ ਗਿਆਰਾਂ ਹਜ਼ਾਰ ਰੁਪਏ ਦਿੱਤੇ ਗਏ। ਜੇ ਭੈਣੀ ਬਾਗਾ ਦੇ ਖਿਡਾਰੀਆਂ ਦੀ ਗੱਲ ਕਰੀਏ ਤਾਂ ਉਹਨਾਂ ਵਿੱਚ ਬਿੱਲਾ ਢੱਡੇ, ਸ਼ਰਨਾ ਮਾਖੇਵਾਲ, ਚਤਰਾ ਭੀਖੀ, ਬੂਟਾ ਆਦਿ ਪਲੇਅਰ ਖੇਡ ਰਹੇ ਸੀ। ਝੁਨੀਰ ਵਿੱਚ ਕੁਲਦੀਪ ਜਟਾਣਾ, ਗੇਜਾ ਦੇਸੂ ਜੋਧਾ, ਗੁਰਵਿੰਦਰ ਖੁਨਾਨ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਲੌਂਗੋਵਾਲ, ਜ਼ਿਲ੍ਹਾ ਸੰਗਰੂਰ ਦੇ ਕਬੱਡੀ ਕੱਪ ਦੀ, ਜਿੱਥੇ ਕਿ ਧਨੌਲਾ ਦੀ ਟੀਮ ਨੇ ਪਹਿਲਾ ਅਤੇ ਦਿੜਬਾ ਪਿੰਡ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਾਹਠ ਹਜ਼ਾਰ, ਦੂਜਾ ਇਨਾਮ ਇਕਵੰਜਾ ਹਜ਼ਾਰ ਰੁਪਏ ਸੀ। ਬੈਸਟ ਹੋਣ ਵਾਲੇ ਖਿਡਾਰੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਗੁਰਦੀਪ ਜੀਰਕਪੁਰ, ਅੱਠ ਰੇਡਾਂ ਛੇ ਪੁਆਇੰਟ। ਬੈਸਟ ਸਟਾਪਰ ਮੇਜਰ ਮਿਰਗ, ਸੱਤ ਟੱਚ ਤਿੰਨ ਜੱਫੇ। ਧਨੌਲਾ ਵਿੱਚ ਗੁਰਦੀਪ ਜੀਰਕਪੁਰ, ਇੰਦਰਜੀਤ ਕਲਸੀਆਂ, ਮਣੀ ਧਰੌਰੀ ਬਾਹਰੋਂ ਖੇਡ ਰਹੇ ਸੀ ਅਤੇ ਦਿੜਬਾ ਪਿੰਡ ਵਿੱਚ ਮੇਜਰ ਮਿਰਗ ਅਤੇ ਵਿੱਕੀ ਕਪਿਆਲ ਬਾਹਰੋਂ ਖੇਡ ਰਹੇ ਸੀ। ਅੱਗੇ ਗੱਲ ਕਰਦੇ ਹਾਂ ਰਤਨ, ਜ਼ਿਲ੍ਹਾ ਲੁਧਿਆਣਾ ਦੇ ਕਬੱਡੀ ਕੱਪ ਦੀ, ਜਿੱਥੇ ਕਿ ਝਨੇਰ ਦੀ ਟੀਮ ਨੇ ਪਹਿਲਾ ਅਤੇ ਧੂਰਕੋਟ ਦੀ ਟੀਮ ਨੇ ਦੂਜਾ ਸਥਾਨ ਪ੍ਰਾਪਤ ਕੀਤਾ। ਜੇਕਰ ਇਨਾਮ ਦੀ ਗੱਲ ਕਰੀਏ ਤਾਂ ਪਹਿਲਾ ਇਨਾਮ ਇਕਵੰਜਾ ਹਜ਼ਾਰ, ਦੂਜਾ ਇਨਾਮ ਇਕਤਾਲੀ ਹਜ਼ਾਰ ਰੁਪਏ ਸੀ। ਬੈਸਟ ਹੋਣ ਵਾਲੇ ਖਿਡਾਰੀ ਨੂੰ ਮੋਟਰਸਾਈਕਲ ਸੀ। ਬੈਸਟ ਰੇਡਰ ਤੋਤਾ ਕੰਗਣਵਾਲ ਅਤੇ ਹਰਮਨ ਇਮਾਮਗੜ੍ਹ ਵਾਲਾ ਜੁਆਇੰਟ। ਬੈਸਟ ਸਟਾਪਰ ਤਾਰੀ ਅਤੇ ਪ੍ਰਦੀਪ ਝਨੇਰ ਵਾਲਾ ਜੁਆਇੰਟ ਬਣੇ।